ਉਹ ਕਿਲ੍ਹੇ ਵਾਲੇ ਦੇ ਆਸਰੇ ਜੋ ਬੁਲਾਂਦਾ ਹੈ, ਬੋਲ ਛੱਡਣਾ ਵਾਂ। ਗੁਰਾਂ ਕੀ ਬਾਣੀ ਵਿੱਚ ਆਇਆ ਹੈ, ਗੁਰ ਕਾ ਸ਼ਬਦ ਕਾਟੇ ਕੋਟ ਕਰਮ। ਜਦੋਂ ਇਹ ਗੁਰੂ ਦਾ ਆਸਰਾ ਲੈ ਲੈਂਦਾ ਹੈ, ਗੁਰੂ ਕਾ ਹੋ ਕੇ ਰਹਿ ਜਾਂਦਾ ਹੈ, ਇਹਦੇ ਜਨਮਾਂ ਜਨਮਾਂ ਦੇ, ਕੋਟ ਦਾ ਮਤਲਬ ਹੈ ਕਰੋੜਾਂ, ਇਹਦੇ ਪਾਪ ਮਿਟ ਜਾਂਦੇ ਨੇ। ਮੇਰੇ ਅੰਦਰ ਇੱਕ ਗਰੀਬ ਨਵਾਜ ਦੇ ਉਚਾਰੀ ਹੋਈ ਨਾ, ਸਾਡੇ ਬਹੁਤ ਸਾਰੇ ਭਰਾ ਕਹਿੰਦੇ ਨੇ ਕਿ ਗੁਰਾਂ ਕੀ ਹਾਜ਼ਰੀ ਦੇ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਖੁੱਲ੍ਹੀ ਬਾਣੀ ਨਹੀਂ ਪੜ੍ਹਨੀ। ਤੇ ਕਿਲ੍ਹੇ ਵਾਲੇ ਪਾਤਸ਼ਾਹ ਜਿਹੜਾ ਆਪ ਅਕਾਲ ਪੁਰਖ ਪਰਮੇਸ਼ਰ ਗੁਰੂ ਨਾਨਕ ਹੈ, ਉਹਨਾਂ ਦਾ ਬਚਨ ਹੈ ਕਿ ਜਿਹੜੀ ਬਾਣੀ ਦੇ ਨਾਲ ਵੈਰਾਗ ਉਪਜਦਾ ਹੈ, ਉਹ ਬਾਣੀ ਬਾਣੀ ਹੈ। ਮੈਨੂੰ ਸਾਹਿਬਾਂ ਦੀ ਰਸਨਾ ਦੀ ਇੱਕ ਛੋਟੀ ਜਿਹੀ ਆਉਂਦੀ ਹੈ, ਗੁਰਸਿੱਖੀ ਬਾਰੇ ਹੈ। ਸਾਨੂੰ ਕਿਲ੍ਹੇ ਵਾਲੇ ਪਾਤਸ਼ਾਹ ਨੇ, ਗੁਣ ਤੇ ਸਾਡੇ ਵਿੱਚ ਕੋਈ ਨਹੀਂ, ਔਗਣ ਵੇਖੀਏ ਤੇ ਕੋਈ ਹਿਸਾਬ ਹੀ ਕੋਈ ਨਹੀਂ ਹੋਣਾ ਉਹਦਾ, ਗਿਣੇ ਨਹੀਂ ਜਾਣੇ। ਪਤਾ ਨਹੀਂ ਸਾਡੇ ਔਗਣ ਵੇਖ ਕੇ ਹੀ ਕਿ ਪਤਿਤ ਪਾਵਨ ਹਰ ਬਿਰਦ ਸਦਾਏ, ਔਗਣ ਕੋ ਨਾ ਚਿਤਾਰੇ। ਉਹਨੇ ਆਪਣੇ ਚਰਨੀਂ ਲਾ ਲਿਆ। ਤੇ ਜੇ ਚਰਨੀਂ ਲਾਇਆ ਹੈ ਨਾ, ਤੇ ਸਿੱਖ ਬਣਾਇਆ ਹੈ, ਤੇ ਸਾਡਾ ਫਰਜ਼ ਕੀ ਬਣਦਾ ਹੈ? ਉਹ ਇਸ ਤਰ੍ਹਾਂ ਲਿਖਦੇ ਨੇ, ਮਹਾਰਾਜ ਜੀ ਆਪ ਉਚਾਰਦੇ ਰਹੇ ਨੇ, ਮਰ ਜਾਂਦੇ, ਮਰ ਜਾਂਦੇ ਪਰ ਛੱਡਦੇ ਨਹੀਂ, ਫੜ ਮੁਰਸ਼ਿਦ ਦਾ ਪੱਲਾ। ਜੇ ਕਿਲ੍ਹੇ ਵਾਲੇ ਨੇ ਆਪਣੇ ਚਰਨੀਂ ਲਾਇਆ ਹੈ ਨਾ, ਤੇ ਜੋ ਰਾਹ ਦੱਸਿਆ ਸੂ, ਉਹ ਲੋਕਾਂ ਦੇ ਆਖੇ, ਉਹ ਤੁਸੀਂ ਕੀ ਕਰਦੇ ਹੋ, ਇਹ ਕੀ ਬੰਨ੍ਹ ਲਿਆ ਏ, ਤੁਸੀਂ ਇਹ ਕੀ ਕਰਦੇ ਹੋ? ਉਹ ਲੋਕਾਂ ਦੇ ਆਖੇ ਛੱਡ ਨਾ ਜਾਈਏ। ਮਰ ਜਾਂਦੇ ਪਰ ਛੱਡਦੇ ਨਹੀਂ, ਫੜ ਮੁਰਸ਼ਿਦ ਦਾ ਪੱਲਾ, ਨਾਲ ਮੌਤ ਦੇ ਖਿੜ ਖਿੜ ਹੱਸਦੇ, ਨਾਲ ਮੌਤ ਦੇ ਖਿੜ ਖਿੜ ਹੱਸਦੇ, ਗੱਲ ਆਖੀ ਤਾਂ ਅੜ ਕੇ। ਜੇ ਕਿਸੇ ਨੇ ਆਖਿਆ, "ਓਏ ਕੀ ਕਰਦੇ ਹੋ?" ਉਹਨੂੰ ਜਵਾਬ ਦਈਏ ਗੁਰੂ ਦਾ ਆਸਰਾ ਲੈ ਕੇ। ਜੇ ਕੋਈ ਆਂਹਦਾ ਹੈ ਕਿ ਇਹ ਕਮਰ ਕੱਸਾ ਕਿਉਂ ਲਾ ਲਿਆ ਜੇ, ਉਹਨਾਂ ਆਖਿਆ, ਉਹ ਪੁਰਾਣੇ ਗੁਰਸਿੱਖਾਂ ਦੇ ਸਰੂਪ ਦੇਖੋ, ਜਿੱਥੇ ਅਜਾਇਬ ਘਰਾਂ ਵਿੱਚ ਲੱਗੇ ਨੇ, ਗੁਰੂ ਸਾਹਿਬਾਂ ਦੇ ਸਰੂਪ ਦੇਖੋ, ਦੇਵੀ ਦੇਵਤਿਆਂ ਦੇ ਸਰੂਪ ਦੇਖੋ, ਵੇਖੋ ਉੱਥੇ ਕਮਰ ਕੱਸਾ ਲੱਗਾ ਕਿ ਨਹੀਂ ਲੱਗਾ, ਤੇ ਤੁਸੀਂ ਕਿਹਦੇ ਆਖੇ ਲਾਹ ਦਿੱਤਾ? ਉੱਥੇ ਅੜ ਕੇ ਗੁਰੂ ਕਾ ਆਸਰਾ ਲੈ ਕੇ ਗੁਰੂ ਕੇ ਬਚਨ ਤੇ ਨਿਰਭੈ ਹੋ ਕੇ ਉਹਨੂੰ ਜਵਾਬ ਦਈਏ। ਮਰ ਜਾਂਦੇ ਪਰ ਛੱਡਦੇ ਨਹੀਂ, ਫੜ ਮੁਰਸ਼ਿਦ ਦਾ ਪੱਲਾ, ਨਾਲ ਮੌਤ ਦੇ ਖਿੜ ਖਿੜ ਹੱਸਦੇ, ਗੱਲ ਆਖੀ ਤਾਂ ਅੜ ਕੇ। ਹੰਝੂ ਇੱਕ ਨਾ ਡੇਗਣ ਅੱਖੋਂ, ਹੰਝੂ ਇੱਕ ਨਾ ਡੇਗਣ ਅੱਖੀਓਂ, ਵਾਂਗ ਪਤੰਗੇ ਸੜ ਕੇ। ਉਹਦੇ ਪਿਆਰ ਦੇ ਵਿੱਚ ਪਤੰਗਾ ਕੀ ਹੈ? ਉਹਦਾ ਪਿਆਰ ਹੈ ਸ਼ਮ੍ਹਾ ਦੇ ਨਾਲ। ਸੜ ਜਾਂਦਾ ਹੈ, ਉਹ ਪਿੱਛਾ ਨਹੀਂ ਹਟਦਾ। ਇਸ ਤਰ੍ਹਾਂ ਦਾ ਹੋਣਾ ਉਹਦੀ ਬਖਸ਼ਿਸ਼ ਨਾਲ ਹੀ ਹੈ, ਸਾਡੇ ਕੀਤਿਆਂ ਨਹੀਂ ਜੇ ਹੋਣਾ। ਉਹਦੇ ਕੋਲ ਮੰਗੀਏ ਕਿ ਹੇ ਅਕਾਲ ਪੁਰਖ, ਹੇ ਪਰਮੇਸ਼ਰ, ਹੇ ਕਿਲ੍ਹੇ ਵਾਲਿਆ, ਜੇ ਚਰਨੀਂ ਲਾਇਆ ਈ ਤੇ ਕਿਤੇ ਸਾਡੇ ਔਗਣ ਵੇਖ ਕੇ ਪਿਛਾਂਹ ਨਾ ਧੱਕ ਦੇਈਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।